ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ, ਬਿਲਾਵਲ ਰਾਗ ਦੇ ਵਿੱਚ ਭਗਤ ਕਬੀਰ ਜੀ ਦਾ ਹੁਕਮਨਾਮਾ ਅੰਗ ਨੰਬਰ 855 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਗ੍ਰਹਿ ਤਜ ਬਨ ਖੰਡ ਜਾਈਐ ਚੁਨ ਖਾਈਐ ਕੰਦਾ। ਭਗਤ ਕਬੀਰ ਜੀ ਕਹਿੰਦੇ ਹਨ ਕਿ ਐ ਮਨੁੱਖ, ਭਾਵੇਂ ਤੂੰ ਘਰ ਛੱਡ ਦੇ, ਗ੍ਰਹਿ ਤਜ ਬਨ ਖੰਡ, ਘਰ ਛੱਡ ਕੇ ਤੂੰ ਜੰਗਲਾਂ 'ਚ ਡੇਰੇ ਲਗਾ ਲੈ। ਚੁਨ ਖਾਈਐ ਕੰਦਾ, ਕਹਿੰਦੇ ਰੋਟੀ ਪਾਣੀ ਛੱਡ ਕੇ ਤੂੰ ਭਾਵੇਂ ਦਰਖਤਾਂ ਦੇ ਪੱਤਰ, ਘਾਹ ਫੂਸ ਖਾ ਕੇ ਗੁਜ਼ਾਰਾ ਕਰ। ਅਜਹੂ ਵਿਕਾਰ ਨਾ ਛੋਡੇ ਪਾਪੀ ਮਨ ਮੰਦਾ। ਫਿਰ ਵੀ ਤੇਰੇ ਅੰਦਰੋਂ ਹੰਕਾਰ ਦਾ ਵਿਕਾਰ ਨਹੀਂ ਜਾਣਾ, ਕਿਉਂਕਿ ਤੇਰੇ ਅੰਦਰੋਂ ਹੰਕਾਰ ਨੇ ਕਹਿਣਾ ਮੇਰੇ ਵਰਗਾ ਇਨਸਾਨ ਦੁਨੀਆ 'ਤੇ ਕੋਈ ਨਹੀਂ ਜਿਸ ਨੇ ਘਰ ਛੱਡ ਦਿੱਤਾ, ਜੰਗਲਾਂ 'ਚ ਡੇਰੇ ਲਗਾ ਦਿੱਤੇ ਅਤੇ ਪੱਤੇ ਘਾਹ ਫੂਸ ਖਾ ਕੇ ਮੈਂ ਗੁਜ਼ਾਰਾ ਕਰਦਾ। ਭਗਤ ਕਬੀਰ ਜੀ ਕਹਿੰਦੇ ਕਿ ਜੇ ਇਹ ਹੰਕਾਰ ਮਨ ਦੇ ਵਿੱਚ ਆ ਗਿਆ, ਅਜਹੂ ਵਿਕਾਰ ਨਾ ਛੋਡੇ ਪਾਪੀ ਮਨ ਮੰਦਾ, ਫਿਰ ਤੇਰਾ ਘਰ ਛੱਡਣ ਦਾ, ਜੰਗਲਾਂ 'ਚ ਡੇਰੇ ਲਗਾ ਕੇ ਬੈਠਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਹੰਕਾਰ ਨੇ ਫਿਰ ਵੀ ਚੋਟ ਮਾਰੀ ਹੈ ਕਿ ਮੇਰੇ ਵਰਗਾ ਇਨਸਾਨ ਕੋਈ ਨਹੀਂ ਜਿਸ ਨੇ ਘਰ ਬਾਹਰ ਤਿਆਗ ਦਿੱਤਾ। ਫਿਰ ਸਾਹਿਬ ਭਗਤ ਕਬੀਰ ਜੀ ਕਹਿੰਦੇ ਹਨ ਕਿ ਪਾਪੀ ਮਨ ਮੰਦਾ, ਇਹ ਜਿਹੜਾ ਮਨ ਜਿਹੜਾ ਹੈ ਫਿਰ ਵੀ ਵਿਕਾਰ ਦੇ ਨਾਲ ਪਾਪੀ ਹੋ ਗਿਆ। ਕਿਉ ਛੂਟੇ ਕੈਸੇ ਤਰੋ ਭਵਜਲ ਨਿਤ ਭਾਰੀ। ਕਿਵੇਂ ਛੁੱਟਿਆ ਜਾਵੇ ਇਸ ਵਿਕਾਰਾਂ ਤੋਂ, ਕਿਵੇਂ ਸੰਸਾਰ ਰੂਪੀ ਭਵਜਲ ਤੋਂ ਪਾਰ ਹੋਇਆ ਜਾਵੇ। ਰਾਖ ਰਾਖ ਮੇਰੇ ਬੀਟਲਾ ਜਨ ਸ਼ਰਨ ਤੁਮਾਰੀ। ਭਗਤ ਕਬੀਰ ਜੀ ਕਹਿੰਦੇ, ਹੇ ਪ੍ਰਮਾਤਮਾ, ਮੈਨੂੰ ਆਪਣੀ ਸ਼ਰਨ ਦੇ ਵਿੱਚ ਰੱਖ ਤਾਂ ਜੋ ਮੇਰਾ ਸੰਸਾਰ ਦੇ ਉੱਤੋਂ ਪਾਰ ਉਤਾਰਾ ਹੋ ਸਕੇ। ਰਹਾਉ। ਬਿਖੈ ਬਿਖੈ ਕੀ ਬਾਸਨਾ ਤਜਿਆ ਨਹੀਂ ਜਾਏ। ਸੰਸਾਰ ਦੇ ਪਦਾਰਥਾਂ ਨੂੰ ਦੇਖ ਕੇ ਮਨ ਜਿਹੜਾ ਹੈ ਇਹ ਰੀਝਦਾ ਨਹੀਂ, ਰੱਜਦਾ ਨਹੀਂ। ਮਨ ਫਿਰ ਵੀ ਇਹਨਾਂ ਵਾਸ਼ਨਾ ਦੇ ਵਿੱਚ ਲਪਟ ਰਹਿੰਦਾ ਹੈ। ਅਨਿਕ ਯਤਨ ਕਰ ਰਾਖੀਐ ਫਿਰ ਫਿਰ ਲਪਟਾਈ। ਬਹੁਤ ਯਤਨ ਵੀ ਤੂੰ ਕਰ ਲਵੇਂ, ਫਿਰ ਵੀ ਜਿਹੜਾ ਮਨ ਹੈ ਸੰਸਾਰ ਦੇ ਪਦਾਰਥਾਂ ਦੇ ਵਿੱਚ ਲਪਟਿਆ ਰਹਿੰਦਾ ਹੈ। ਜਰਾ ਜੀਵਨ ਜੋਬਨ ਗਿਆ ਕਿਛ ਕੀਆ ਨ ਨੀਕਾ। ਸਾਰਾ ਉਮਰ, ਸਾਰਾ ਜੀਵਨ ਇਸੇ ਕਾਰ ਵਿਹਾਰ ਦੇ ਵਿੱਚ ਗੁਜ਼ਾਰ ਦਿੱਤਾ ਅਤੇ ਪਰਮਾਤਮਾ ਦੀ ਬੰਦਗੀ ਵਾਲੇ ਪਾਸੇ ਆਪਣੇ ਮਨ ਨੂੰ ਲਗਾਇਆ ਨਹੀਂ। ਇਹ ਜੀਰਾ ਨਿਰਮੋਲ ਕੋ ਕੌਡੀ ਲਗ ਮੀਕਾ। ਐ ਮਨੁੱਖ, ਇਹ ਜਿਹੜਾ ਮਨੁੱਖਾ ਜਨਮ ਹੈ ਇਹ ਹੀਰੇ ਵਰਗਾ ਹੈ, ਪਰ ਤੂੰ ਨੇ ਕੌਡੀਆਂ ਦੇ ਭਾਅ ਇਹਨਾਂ ਸਵਾਸਾਂ ਨੂੰ ਖਤਮ ਕਰ ਦਿੱਤਾ। ਕੌਡੀਆਂ ਭਾਵ ਕਿ ਸੰਸਾਰਿਕ ਪਦਾਰਥ ਜਿਹੜੇ ਹਨ ਇਹ ਕੌਡੀਆਂ ਹਨ ਅਤੇ ਤੇਰਾ ਮਨ ਜਿਹੜਾ ਹੈ, ਤੇਰਾ ਸਰੀਰ ਜਿਹੜਾ ਹੈ, ਇਹ ਹੀਰੇ ਜਵਾਹਰਾਤ ਤੋਂ ਵੀ ਉੱਪਰ ਸੀ, ਪਰ ਤੂੰ ਕੌਡਿਆਂ ਦੇ ਭਾਅ ਇਸ ਦੇ ਅੰਦਰੋਂ ਸਵਾਸ ਖਤਮ ਕਰ ਲਏ। ਕਹੋ ਕਬੀਰ ਮੇਰੇ ਮਾਧਵਾ ਤੂੰ ਸਰਬ ਵਿਆਪੀ। ਭਗਤ ਕਬੀਰ ਜੀ ਆਖਦੇ ਨੇ, ਹੇ ਮੇਰੇ ਪਰਮਾਤਮਾ, ਤੂੰ ਸਾਰੇ ਸੰਸਾਰ ਦੇ ਵਿੱਚ ਸਰਬ ਵਿਆਪਕ ਹੈ। ਤੁਮ ਸਮਸਰ ਨਾਹੀ ਦਿਆਲ ਮੋਹਿ ਸਮਸਰ ਪਾਪੀ। ਆਪ ਜੀ ਦੇ ਸਮਾਨ ਕੋਈ ਦਿਆਲੂ ਨਹੀਂ ਅਤੇ ਮੇਰੇ ਸਮਾਨ ਕੋਈ ਪਾਪੀ ਨਹੀਂ। ਆਪ ਜੀ ਪਾਪੀਆਂ ਨੂੰ ਤਾਰਨ ਵਾਲੇ ਹੋ, ਕਿਰਪਾ ਕਰਕੇ ਮੈਨੂੰ ਇਸ ਮਨ ਦੇ ਵਿਕਾਰਾਂ ਤੋਂ ਦੂਰ ਰੱਖੋ। ਮਨ ਦੇ ਜਿਹੜੇ ਵਿਕਾਰ ਹਨ, ਇਹਨਾਂ ਵਿਕਾਰਾਂ ਤੋਂ ਬਚਾ ਕੇ ਆਪਣੇ ਚਰਨਾਂ ਦੇ ਨਾਲ ਜੋੜ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।